ਇਹ ਕੋ ਐਕਸੀਡੈਂਟ ਜਿਹੜਾ ਹੋਇਆ ਏ ਬਹੁਤ ਮਾੜੀ ਗੱਲ ਔਰ ਸਾਡੇ ਲਈ ਬਹੁਤ ਦੁੱਖ ਦੀ ਗੱਲ ਆ ਕਿਉਂਕਿ ਪੰਜਾਬ ਦਾ ਜਦੋਂ ਕੋਈ ਵੀ ਨਾਗਰਿਕ ਜਾਂ ਕਿਸੇ ਵੀ ਘਰ ਦਾ ਜੀ ਜਾਂਦਾ ਉਹ ਪਰਿਵਾਰ ਵਾਲਿਆਂ ਨੂੰ ਪਤਾ ਹੁੰਦਾ ਉਹਨਾਂ ਤੇ ਕਿੰਨਾ ਵੱਡਾ ਪਹਾੜ गिरਦਾ ਵਾ ਇਹਦੇ ਵਿੱਚ ਸਾਡਾ ਇਸ ਕੰਮ ਦਾ ਸਿੱਧਾ ਯੁੱਧ ਨਸ਼ੇ ਵਿਰੁੱਧ ਜੋ ਚੱਲ ਰਿਹਾ ਵਾ ਉਸ ਮਹਿੰਦਾ ਹਿੱਸਾ ਵਾ ਕਿਉਂਕਿ ਜਿਹੜੇ ਲੋਕ ਦੋ ਨੰਬਰ ਦਾ ਧੰਦਾ ਪੁਰਾਣੇ ਸਮਿਆਂ ਤੋਂ ਕਰਦੇ ਆ ਰਹੇ ਸੀ ਅੱਜ ਉਹਨਾਂ ਦੀਆਂ ਕੁਰਸੀਆਂ ਤੇ ਉਹਨਾਂ ਦੇ ਜਿਹੜੇ ਸਿਸਟਮ ਆ ਉਹ ਹਿੱਲ ਰਹੇ ਆ ਉਹਦੇ ਹਿੱਲਣ ਕਰਕੇ ਅੱਜ ਇੱਕ ਜਿਹੜੀਆਂ ਘਟਨਾ ਨੇ ਵਾਪਰ ਰਹੀਆਂ ਨੇ ਪਰ ਇਹਨਾਂ ਨੂੰ ਅੱਗੇ ਵੀ ਵਧਣ ਦਿੱਤਾ ਜਾਊਗਾ ਕਿਉਂਕਿ ਉਹਨਾਂ ਜਿਹੜੇ ਲੋਕ ਅੱਜ ਕਲੇਮ ਕਰਦੇ ਆ ਉਹਨਾਂ ਦੇ ਸਮਿਆਂ 'ਚ ਪਟਿਆਲੇ ਤੁਸੀਂ ਦੇਖਿਆ ਹੋਣਾ ਉਹ ਰਾਜਨੀਤੀ ਲੋਕ ਆ ਆਪ 100-100 ਬੰਦਾ ਜਦੋਂ ਉੱਪਰ 100-100 ਬੰਦੇ ਤੋਂ ਉੱਪਰ ਮਰਿਆ ਜੇ ਉਦੋਂ ਦੀਆਂ ਜਾਂਚਾਂ ਹੋਈਆਂ ਹੁੰਦੀਆਂ ਤਾਂ ਸ਼ਾਇਦ ਅੱਜ ਕੋਈ ਇੱਥੇ ਘਟਨਾ ਨਾ ਵਾਪਰਦੀ ਹੁੰਦੀ ਇਹਨਾਂ ਨੇ ਉਦੋਂ ਮੌਜੂਦਾ ਐਮਐਲਏ ਦੋ-ਦੋ ਤਿੰਨ-ਤਿੰਨ ਵਿੱਚ ਸੀਗੇ ਉਹਨਾਂ ਨੂੰ ਲੁਕਾਉਣ ਦੇ ਘਾਤਰ ਕੈਪਟਨ ਅਮਨਿੰਦਰ ਸਿੰਘ ਨੇ ਉਦੋਂ ਕੋਈ ਅੰਕਵਾਰੀਆਂ ਜਾਂ ਸਿਟਿੰਗ ਸਾਫ ਕਾ ਜੱਜਾਂ ਦੀਆਂ ਅੰਕਵਾਰੀਆਂ ਨਹੀਂ ਬਿਠਾਈਆਂ ਜੇ ਉਦੋਂ ਬਿਠਾਈਆਂ ਹੁੰਦੀਆਂ ਅੱਜ ਇਹ ਨੌ ਉਤਾਂ ਨਾ ਹੁੰਦੀਆਂ ਸਰ ਆਰਵੀ ਐਡਵੋਕੇਟ ਕੁਮਾਰ ਜੀ ਸੋਲ ਸਪੋਰਟਰ ਆਏ ਹੋਵੇ ਨਿਆਣਾਬਾਜੀ ਗੱਲ ਕੋਈ ਸਮਾ ਰਾਜਨੀਤੀ ਰੋਟੀਆਂ ਸੇਕੰਦਾ ਨਹੀਂ ਹੁੰਦਾ ਜਦੋਂ ਕਿਸੇ ਦੇ ਘਰ ਦੇ ਵਿੱਚ ਮੌਤ ਹੋਈ ਹੋਵੇ ਤੇ ਰਾਜਨੀਤੀ ਲਈ ਤਾਂ ਹੋਰ ਬਹੁਤ ਪਲੇਟਫਾਰਮ ਨਹੀਂ ਜਿੱਥੇ ਮਰਜ਼ੀ ਕਰੀ ਜਾਵਾਂਗੇ ਰਾਜਨੀਤੀ ਉਹ ਕਰਨੀ ਹੈ ਨਾ ਉੱਥੇ ਜਿੰਨੀਆਂ ਮਰਜ਼ੀ ਰਾਜਨੀਤੀਆਂ ਕਰ ਲੋ ਇੱਕ ਪਾਸੇ ਕਿਸੇ ਦੇ ਘਰ ਮਰਿਆ ਪਿਆ ਉਹਨਾਂ ਦਾ ਪਰਿਵਾਰ ਦਾ ਮੈਂਬਰ ਤੇ ਆਪਾਂ ਜਾ ਕੇ ਉੱਥੇ ਬਿਆਨ ਦੇ ਦੇ ਕੇ ਰਾਜਨੀਤੀ ਰੋਟੀਆਂ ਸਿੱਕੀਏ ਲੋਕ ਵੀ ਇਸ ਗੱਲ ਨੂੰ ਜਾਣਦੇ ਅੱਜਕੱਲ ਸਭ ਪਤਾ ਵਾ ਕਿਉਂਕਿ ਪੜ੍ਹੇ ਲਿਖਿਆ ਬੱਚਿਆ ਵਾ ਉਹਨਾਂ ਨੂੰ ਸਭ ਗਿਆਨ ਆ ਵੀ ਕਿਹੜਾ ਬੰਦਾ ਰਾਜਨੀਤੀ ਕਰ ਰਿਹਾ ਕਿਹੜਾ ਬੰਦਾ ਢਿੱਡੋ ਦੁਖ ਮੰਨ ਰਿਹਾ ਸਾਨੂੰ ਦੁੱਖ ਆ ਇਸ ਗੱਲ ਦਾ ਕਿਉਂਕਿ ਸਾਡਾ ਲੋਕਾਂ ਨੇ ਸਾਨੂੰ ਸਰਕਾਰ ਦੇ ਵਿੱਚ ਮਟਾਇਆ ਹੋਇਆ ਕਿਸੇ ਬੰਦੇ ਨੂੰ ਬਖਸ਼ਿਆ ਨਹੀਂ ਜਾਣਾ ਏ ਕੋਈ ਵੀ ਹੋਵੇ ਦੇਖੋ ਜਿਹੜੇ ਜਿਹੜੇ ਬੰਦੇ ਉਤੋਂ ਸਾਡ ਨੂੰ ਅੱਜ ਬਿਛੋੜਾ ਦੇ ਕੇ ਗਏ ਆ ਉਨਾਂ ਦੀਆਂ ਜਿੰਮੇ ਪਰਪਾਈਆਂ ਹੋਊਗੀਆਂ ਹਰ ਤਰ੍ਹਾਂ ਦੀ ਕੀਤੀ ਜਾਊਗੀ ਜਿਹੜੀ ਸਜ਼ਾ ਵਾ ਉਹ ਸਜ਼ਾ ਦੇ ਤੌਰ ਤੇ ਦਿੱਤੀ ਜਾਊ ਜਿਹੜੀ مالی ਮਦਦ ਆ ਉਹ مالی ਦੇ ਤੌਰ ਤੇ ਦਿੱਤੀ ਜਾਊ